ਇਹ ਹੈ ਐਲੋਰਾ ਪਾਰਕਿੰਗ ਦੀ ਜਿਹੜੀ ਹੈਗੀ ਆ ਕਾਰਾਂ ਦੀ ਪਾਰਕਿੰਗ, ਤੇ ਜਿੱਥੋਂ ਜਿਹੜੀ ਅੰਦਰ ਦੀ ਐਂਟਰੈਂਸ ਆ, ਤੇ ਇਹ ਦੇ ਕੇ ਇੱਕ ਟਿਕਟ ਮਿਲਦੀ ਆ, ਅਸੀਂ ਦੋ ਜਣੇ ਆ, ਤੇ ਇਹ ਗੋਲ ਦੇ ਇਸ ਤਰ੍ਹਾਂ ਦੇ ਕੂਪਨ ਮਿਲਣਗੇ, ਉੱਥੇ ਪਾਉਂਗੇ ਤਾਂ ਅੱਗੇ ਚੱਲਣਗੇ। ਜਿਵੇਂ ਏਅਰਪੋਰਟ ਤੇ ਜਾਂ ਮੈਟਰੋ ਦੇ ਉੱਤੇ ਹੁੰਦੀਆਂ ਨਾ, ਉਵੇਂ ਮਸ਼ੀਨਾਂ 'ਚ ਲੱਗੀਆਂ ਹੋਈਆਂ ਨੇ ਜੀ। ਮੇਨ ਟੈਂਪਲ, ਉਹਦੇ ਅੰਦਰ ਆ ਗਏ ਆਪਾਂ। ਤੇ ਸ਼ਿਵ ਭੋਲੇਨਾਥ, ਆਹ ਦੇਖੋ। ਤੇ ਹੁਣ ਇਹ ਨਹੀਂ ਪਤਾ ਵੀ ਕਿੱਥੇ ਕੁ ਬੰਦ ਹੁੰਦੀ ਆ, ਕਿੱਥੇ ਕੁ ਇਹ ਖੁੱਲ੍ਹਦੀ ਜੀ।
यहाँ पे देखिए, इधर में ये समुद्र मंथन है।
ਅੱਛਾ, ਸਮੁੰਦਰ ਮੰਥਨ, ਵਾਹ ਜੀ ਵਾਹ, ਇਹ ਸਮੁੰਦਰ ਮੰਥਨ। ਇਹ ਹੈ ਐਲੋਰਾ ਦੀਆਂ ਗੁਫਾਵਾਂ ਦੇ ਵਿੱਚੋਂ ਆਪਾਂ ਬਾਹਰ ਜਾ ਰਹੇ ਹਾਂ। ਮੇਰੇ ਵੱਲੋਂ ਆਪ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋ ਠੀਕ ਹੋ ਭਾਈ ਸਾਰੇ? ਸੁੱਖ ਸਾਂਦ ਹੋਵੋਗੇ। ਮੇਰੀ ਤਰਫ ਤੋਂ ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਐਲੋਰਾ ਦੀਆਂ ਗੁਫਾਵਾਂ। ਐਲੋਰਾ ਜੀ, ਤੇ ਮੇਰੇ ਨਾਲ ਆ ਗੁਰਹਰਿੰਦਰ ਵੀਰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਉਹ ਐਨਕਾਂ ਲਾਹ ਲਓ ਹੁਣ ਤਾਂ, ਗੁਫਾਵਾਂ ਦਿਖਾਣੀਆਂ ਨੇ ਤੁਹਾਨੂੰ। ਤੇ ਹੋਰ ਠੀਕ ਆ ਬੁੱਗੇ? ਬੋਲੋ।
ਵਧੀਆ, ਵਧੀਆ।
ਇਹ ਢਿੱਲਾ ਅੱਜ ਮੇਰਾ ਬੁੱਗਾ।
ਬਹੁਤ ਵਧੀਆ।
ਤੇ ਆਪਾਂ ਅੱਜ ਦੇਖਾਂਗੇ ਜੀ ਐਲੋਰਾ ਦੀਆਂ ਗੁਫਾਵਾਂ, ਜੋ ਕਿ ਔਰੰਗਾਬਾਦ ਤੋਂ 30-35 ਕਿਲੋਮੀਟਰ ਪਹਿਲਾਂ ਹੀ ਨੇ। ਆਪਾਂ ਉਸ ਥਾਂ ਤੇ ਖੜ੍ਹੇ ਆ ਜਿਹੜਾ ਦੂਲੇ ਨੂੰ ਰਸਤਾ ਜਾਂਦਾ, ਉੱਥੋਂ ਇਹ ਮੋੜ ਕੱਟ ਕਰਕੇ ਤੇ ਇੱਧਰ ਅੱਗੇ ਕਿੰਨੇ ਕਿਲੋਮੀਟਰ ਹੋਣੀਆਂ ਨੇ?
ਉਹ ਇੱਥੋਂ 1.5 ਕਿਲੋਮੀਟਰ।
1.5 ਕਿਲੋਮੀਟਰ ਅੱਗੇ ਆ। ਤੇ ਆਪਾਂ ਇੱਕ ਇਹ ਕੋਈ ਗਾਉਂ ਹੈਗਾ ਤੇ ਬੈਰੁਲ ਆਸ਼ਰਮ ਹੈ ਇੱਧਰ, ਉਹਨਾਂ ਦਾ ਇਹ ਬੋਰਡ ਲੱਗਿਆ ਹੋਇਆ। ਚੱਲਦੇ ਆਪਾਂ ਅੱਗੇ, ਤੁਹਾਨੂੰ ਦਿਖਾਵਾਂਗੇ ਐਲੋਰਾ ਦੀਆਂ ਗੁਫਾਵਾਂ। ਬਣੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਜਿਹੜੀ ਵੀਡੀਓ ਦਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਮਿਲ ਸਕੇ। ਅਸੀਂ ਚੱਲ ਪਏ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਤੁਹਾਨੂੰ ਮਿਲਦੇ ਹਾਂ ਜਾ ਕੇ ਐਲੋਰਾ ਦੀ ਗੁਫਾਵਾਂ ਦੇ ਵਿੱਚ। ਇੱਥੇ ਘਾਟ ਬੜੇ ਆਉਂਦੇ, ਜਿਵੇਂ ਉੱਚਾ ਨੀਵਾਂ ਥਾਂ ਜੀ, ਉਹਨਾਂ ਨੂੰ ਜਦੋਂ ਉਚਾਈ ਚੜ੍ਹਦੇ ਉਹਨੂੰ ਕਹਿੰਦੇ ਆ ਘਾਟ। ਤੇ ਆਹ ਹੁਣ ਥੱਲੇ ਜਾ ਰਹੇ ਹਾਂ ਆਪਾਂ ਘਾਟ ਤੋਂ। ਤੇ ਆ ਇੱਥੇ ਦੇਖੋ ਤੁਸੀਂ, ਇੱਧਰ ਮੰਦਿਰ ਹੈ ਕੋਈ, ਆ ਤੁਸੀਂ ਪੜ੍ਹ ਹੀ ਸਕਦੇ ਹੋ, ਦੁਨੇਸ਼ਵਰ ਮੰਦਿਰ।
ਗਣੇਸ਼ਵਰ।
ਗਣੇਸ਼ਵਰ ਮੰਦਿਰ ਜੋ ਵੀ ਆ, ਲੈਂਗੁਏਜ ਜਿਹੜੀ ਆ ਨਾ ਮਰਾਠੀ ਲਿਖੀ ਆ, ਇਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ। ਤੇ ਆ ਸਾਰੀਆਂ ਤੁਹਾਨੂੰ MH ਦੀਆਂ ਗੱਡੀਆਂ ਹੀ ਘੁੰਮਦੀਆਂ ਨਜ਼ਰ ਆਉਣਗੀਆਂ, MH number ਦੀਆਂ। ਅਜੇ ਆਪਾਂ ਇੱਥੇ ਗੁਫਾਵਾਂ ਜਿਹੜੀਆਂ ਐਲੋਰਾ ਦੀਆਂ ਪਹੁੰਚੇ ਨਹੀਂ, ਰਸਤੇ 'ਚ ਤੁਸੀਂ ਦੇਖ ਸਕਦੇ ਇੱਦਾਂ ਦੇ ਢਾਬੇ ਢੂਬੇ ਜਿਹੇ ਬਣੇ ਹੋਏ ਆ ਤੇ ਟੈਕਸੀਆਂ ਟੁਕਸੀਆਂ ਇੱਧਰ, ਟੈਂਪੂ ਟੂੰਪੂ ਤੁਹਾਨੂੰ ਮਿਲ ਸਕਦੇ ਆ ਇੱਧਰ ਜਾਣ ਲਈ।
ਤੇ ਬਹੁਤ ਸੋਹਣਾ ਵਿਊ ਸਾਹਮਣੇ ਤੁਸੀਂ ਦੇਖ ਰਹੇ ਹੋ। ਜੁੜੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਸੱਜਣ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਕਰ ਲਓ ਜੀ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਆਪਾਂ ਤਕਰੀਬਨ ਪਹੁੰਚਣ ਵਾਲੇ ਆ ਤੇ ਹਨਾ ਵਿਊਜ਼। ਇਹ ਹੈ ਐਲੋਰਾ ਪਾਰਕਿੰਗ ਦੀ ਜਿਹੜੀ ਹੈਗੀ ਆ ਕਾਰਾਂ ਦੀ ਪਾਰਕਿੰਗ ਤੇ ਸਕੂਟਰ ਮੋਟਰਸਾਈਕਲ ਪਾਰਕਿੰਗ। ਸਾਰੀਆਂ ਇੱਥੇ ਕਾਰਾਂ ਆਪਾਂ ਉੱਥੇ ਪਾਰਕ ਕਰ ਰਹੇ ਹਾਂ। ਐਲੋਰਾ ਦੀਆਂ ਜਿਹੜੀਆਂ ਗੁਫਾਵਾਂ ਨੇ, ਉਹਦੀ ਪਾਰਕਿੰਗ ਆ। ਚੱਲਦੇ ਹਾਂ ਆਪਾਂ ਐਲੋਰਾ ਦੀ ਗੁਫਾਵਾਂ ਨੂੰ। ਐਲੋਰਾ ਕੈਵਜ਼, ਐਲੋਰਾ ਲੇਨੀ, ਮਤਲਬ ਇਹਦਾ ਹੁਣ ਮੈਨੂੰ ਮਰਾਠੀ ਦਾ ਨਹੀਂ ਪਤਾ ਲੱਗ ਰਿਹਾ ਇੰਨਾ। ਇੱਥੇ ਤੁਹਾਨੂੰ ਬਾਹਰ ਖਾਣ ਪੀਣ ਦਾ ਇਦਾਂ ਜਿਵੇਂ ਪਰਸ ਲੱਗੇ ਹੋਏ ਆ, ਤੁਸੀਂ ਦੇਖ ਰਹੇ ਹੋ। ਇਹ ਸ਼ਾਪਸ ਇੱਧਰਲੇ ਮਰਾਠੀ ਕਲਚਰ ਦੀਆਂ ਤੁਹਾਨੂੰ ਨਜ਼ਰ ਆਉਣਗੀਆਂ। ਇਹ ਵੀ ਇੱਧਰ ਪਕੌੜੇ ਤਲ ਹੋ ਰਿਹਾ, ਬੜਾ ਪਾਓ ਔਰ ਬ੍ਰੈਡ ਪਕੌੜਾ, ਇਸ ਤਰ੍ਹਾਂ ਦੀ ਇੱਥੇ ਜਿਹੜੀਆਂ ਸ਼ਾਪਸ ਹੈਗੀਆਂ ਨੇ। ਇਸੇ ਤਰ੍ਹਾਂ ਸਾਹਮਣੇ ਲੇਨ ਦੇ ਵਿੱਚ ਪਾਣੀ, ਸੋਡਾ, ਆਈਸਕ੍ਰੀਮ, ਗੋਲਾ ਸਾਰਾ ਇੱਥੇ ਖਾਣ ਪੀਣ ਨੂੰ ਮਿਲੇਗਾ। ਤੇ ਇਹ ਬੈਗ ਇੱਧਰ ਬਣੇ ਹੋਏ ਆ, ਜੂਟ ਜਾਟ ਦੇ ਬੈਗ ਆ। ਤੇ ਨਾਲ ਹੀ ਇੱਧਰ ਐਲੋਰਾ ਚਾਟ ਸੈਂਟਰ ਤੇ ਆ ਇੱਥੇ ਦੇ ਮਰਾਠੀ ਜੁੱਤੀਆਂ। ਤੇ ਆ ਡਮਰੂ ਡਮਰੂ ਜੀ ਦੇਖ ਸਕਦੇ ਹੋ ਤੁਸੀਂ। ਆਹ ਗੁੜ ਦੀ ਗੱਚਕ ਦੇਖ ਲਓ ਤੇ ਨਾਲ ਆਹ ਦੀ ਮੂੰਗਫਲੀ ਵਾਲੀ ਕਿੱਡੇ ਕਿੱਡੇ ਪਈਆਂ ਨੇ ਜੀ, ਬਹੁਤ ਵੱਡੀਆਂ ਵੱਡੀਆਂ ਪਈਆਂ। ਇਹ ਸ਼ੋਅ ਪੀਸ ਆ, ਆਪਣੇ ਆਮ ਮੇਲਿਆਂ 'ਚ ਦੇਖਦੇ ਹਾਂ ਉਹ ਆ ਇਹ, ਪਰ ਮਰਾਠੀ ਟਾਈਪ ਦੇ ਜਿਹੜੇ ਬਣੇ ਹੋਏ ਹੈਗੇ ਆ। ਤੇ ਆਹ ਡਮਰੂ, ਢੋਲਕੀਆਂ ਨਿੱਕੀਆਂ ਨਿੱਕੀਆਂ। ਤੇ ਇਸ ਤਰ੍ਹਾਂ ਇਹ ਕਾਫੀ ਸ਼ਾਪਸ ਆ। ਤੇ ਇਹ ਹੈ ਐਲੋਰਾ ਵਾਲਾ ਚੌਂਕ, ਜਿੱਥੋਂ ਜਿਹੜੀ ਅੰਦਰ ਦੀ ਐਂਟਰੈਂਸ ਆ। ਤੇ ਇਹ ਆਪਾਂ ਕਾਰ ਲਾ ਆਏ ਆ ਇੱਧਰਲੀ ਸਾਈਡ। ਇਹ ਸਾਹਮਣੇ ਤੁਸੀਂ ਵਿਊ ਦੇਖ ਸਕਦੇ ਹੋ। ਇਹ ਹੈ ਨਾਰੀਅਲ ਪਾਣੀ। कितने का नारियल पानी?
ये 60 रुपया, ये 70 रुपया।
Okay, okay, okay. Mahavir ਕ੍ਰਾਂਤੀ ਸਤੰਭ। ਤੇ ਆਹ ਥੱਲੇ ਤੁਸੀਂ ਦੇਖ ਸਕਦੇ, ਬਹੁਤ ਸੋਹਣਾ। ਇੱਥੇ ਤਾਂ ਖੀਰੇ ਵੱਡੇ ਵੱਡੇ ਮਿਲਦੇ ਆ, ਅਮਰੂਦ ਦੇ ਟੋਪੀਆਂ। ਇਹ ਹੈ ਅਲੋਰਾ ਦਾ ਜਿਹੜਾ ਗੇਟ ਆ। ਆਰਮੀ ਦੀ ਕੋਈ ਅੰਦਰੋਂ ਜਿਪਸੀ ਆ ਰਹੀ ਹੈ ਬਾਹਰ ਜਾਣ ਲਈ। ਲਓ ਜੀ, ਆਪਾਂ ਅੰਦਰ ਆ ਗਏ ਆ। ਆਹ ਲੰਗੂਰ ਦੇਖੋ ਸਭ ਤੋਂ ਪਹਿਲਾਂ ਉੱਤੇ ਬੈਠਾ।
ਤੇ ਸਾਡੇ ਨਾਲ ਗੁਰਹਰਿੰਦਰ ਜੀ ਮੌਜੂਦ ਨੇ, ਇਹ ਵੀ ਆਪਣੀ ਫੋਟੋਗ੍ਰਾਫੀ ਅੱਜ ਕਰ ਰਹੇ ਨੇ। ਹਾਏ, ਇਹ ਟਿਕਟ ਕਾਊਂਟਰ ਬਣੇ ਹੋਏ ਆ ਤੇ 40 ਰੁਪਏ ਪਰ ਪਰਸਨ ਜਿਹੜੀ ਟਿਕਟ ਹੈ ਇੱਥੇ ਦੀ। ਚੱਲਦੇ ਹਾਂ ਆਪਾਂ ਅੱਗੇ, ਦੇਖਦੇ ਹਾਂ ਅਗਰ। ਤੇ ਇਹ ਹੈ ਪੁਲਿਸ ਅਧਿਕਸ਼ ਛਤਰਪਤੀ ਸੰਭਾਜੀ ਨਗਰ ਗ੍ਰਾਮੀਣ ਦਾ ਬੋਰਡ ਲੱਗਿਆ ਹੋਇਆ। ਚੱਲਦੇ ਹਾਂ ਆਪਾਂ ਅੰਦਰ। ਇਹ ਹੈ ਐਂਟਰੈਂਸ ਗੇਟ ਇਸ ਗੁਫਾ ਦਾ। ਲਓ, ਆਹ ਆਪਾਂ ਟਿਕਟਾਂ ਲੈ ਲਈਆਂ ਕਾਊਂਟਰ ਤੋਂ। ਆਹ ਦੇਖੋ, ਇਹ ਨਾ 40 ਰੁਪਏ ਦੇ ਕੇ ਇੱਕ ਟਿਕਟ ਮਿਲਦੀ ਹੈ, ਅਸੀਂ ਦੋ ਜਣੇ ਆ। ਤੇ ਇਹ ਗੋਲ ਦੇ ਇਸ ਤਰ੍ਹਾਂ ਦੇ ਕੂਪਨ ਮਿਲਣਗੇ, ਉੱਥੇ ਗੇਟ ਦੇ ਉੱਤੇ ਲਾਣੇ ਹੋਣਗੇ। ਕਾਫੀ ਇੱਥੇ ਜਿਹੜੇ ਆ ਘੁੰਮਣ ਫਿਰਨ ਵਾਲੇ ਲੋਕ ਆਏ ਹੋਏ ਆ, ਫੋਰਨਰ ਵੀ ਇੱਥੇ ਆਉਂਦੇ ਰਹਿੰਦੇ ਨੇ ਕਾਫੀ। ਇੱਥੇ ਜਿਹੜਾ ਉਹ ਡੇਲੀ ਦਾ ਉਹ ਲੱਗਿਆ ਰਹਿੰਦਾ ਹੈਗਾ। ਨਹੀਂ, ਇਹ ਸਾਡੇ ਬਠਿੰਡੇ ਤੋਂ ਆਏ ਹੋਏ ਨੇ। Thank you ਜੀ, ਸਤਿ ਸ਼੍ਰੀ ਅਕਾਲ। ਆਓ ਚੱਲਦੇ ਹਾਂ ਆਪਾਂ ਅੰਦਰ, ਗੁਫਾਵਾਂ ਤੁਹਾਨੂੰ ਦਿਖਾਵਾਂਗੇ। ਇਹ ਮਸ਼ੀਨਾਂ ਲੱਗੀਆਂ, ਟੋਕਨ ਪਾਉਂਗੇ ਤਾਂ ਅੱਗੇ ਚੱਲਣਗੇ, ਜਿਵੇਂ ਏਅਰਪੋਰਟ ਤੇ ਜਾਂ ਮੈਟਰੋ ਦੇ ਉੱਤੇ ਹੁੰਦੀਆਂ ਨਾ, ਉਵੇਂ ਮਸ਼ੀਨਾਂ 'ਚ ਲੱਗੀਆਂ ਹੋਈਆਂ ਨੇ ਜੀ। ये है हमारा देश का तिरंगा और हम एंटर कर चुके हैं एंट्री गेट से गुफाओं के अंदर। देखो जा रहे हैं, कोई घूमने जा रहा है, व्हील चेयर के ऊपर भी जा रहा है। ऐसे ऐसे सभी अपना अपना अंदर जो आनंद ले रहा है। ਆਪਾਂ ਅੱਗੇ ਹੋਰ ਪੁਆਇੰਟ ਤੇ ਆ ਗਏ। ਇੱਥੇ ਆ ਖੜੀਆਂ ਨੇ ਗੱਡੀਆਂ, ਇਹ ਫਿਰ ਪਰ ਪਰਸਨ ਟਿਕਟ ਪੁੱਛਦੇ ਆਪਾਂ ਇਹਨਾਂ ਨੂੰ ਕਿੰਨੇ ਆ। ਤੇ ਮਿਲਟਰੀ ਦੀ ਗੱਡੀਆਂ ਵੀ ਖੜੀਆਂ ਨੇ। ਇਸ ਤਰ੍ਹਾਂ ਇੱਥੇ ਲੋਕੇਸ਼ਨ ਪਲਾਨ ਅਲੋਰਾ ਕੇਵਸ ਦਾ ਬਣਿਆ ਹੋਇਆ ਹੈਗਾ। ਇਹ ਹੈ ਲੋਕੇਸ਼ਨ ਪਲਾਨ ਅਲੋਰਾ ਕੇਵਸ। ਉਹ ਗਈ ਗਾੜੀ ਅੰਦਰ ਤੇ ਸਾਹਮਣੇ ਹੈ ਗੁਫਾਵਾਂ। ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਅੱਗੇ। ਨਹੀਂ, ਤੁਰ ਕੇ। ਇਹ ਬਾਈ ਜੀ ਮਿਲੇ, ਬਠਿੰਡੇ ਤੋਂ ਆਏ ਹੋਏ ਨੇ। ਇਹ ਫੈਮਿਲੀ ਇਹਨਾਂ ਦੀ, ਸਾਰੇ ਬੱਚੇ ਇਹਨਾਂ ਦੇ, ਮਿਸਿਸ। ਲਓ ਜੀ, ਆਪਾਂ ਅੱਗੇ ਹੋਰ ਆ ਗਏ ਆ ਤੇ ਆ ਸਭ ਤੋਂ ਇੱਥੇ ਸ਼ਿਵਾ ਦਾ ਜਿਹੜਾ ਮੇਨ ਟੈਂਪਲ ਆ, ਚੱਲਾਂਗੇ ਇਹਦੇ ਅੰਦਰ। ਤੇ ਕੈਬ ਨੰਬਰ 1 ਟੂ 15 ਇੱਧਰ ਆ। ਇਹ ਵੀ ਅੰਦਰ ਇੱਕ ਲੋਕੇਸ਼ਨ ਪਲਾਨ ਅਲੋਰਾ ਕੇਵਸ ਦਾ ਲੱਗਿਆ ਹੋਇਆ ਤੇ ਇੱਧਰ ਕਾਫੀ ਜਨਤਾ ਜਿਹੜੀ ਆਈ ਹੋਈ ਦੇਖਣ ਵਾਲੇ। ਇਹ ਹੈ ਮੇਨ ਗੇਟ ਅਲੋਰਾ ਕੇਵ ਜਿਹੜਾ ਮੰਦਰ ਲੇਨੀ ਕਰਮ, ਕੈਬ ਨੰਬਰ 16। ਇਹ ਰੈਂਪ ਵੀ ਹੈ ਇੱਥੇ ਤੇ ਸਟੈਪਸ ਵੀ ਹੈਗੀਆਂ ਤੇ ਆਪਾਂ ਅੰਦਰ ਜਾ ਰਹੇ ਹਾਂ। ਐਂਟਰੀ ਆਪਾਂ ਕਰ ਲਈ ਆ, ਜਿਹੜਾ ਸ਼ਿਵਾ ਦਾ ਮੰਦਰ ਅੰਦਰ ਮੇਨ ਟੈਂਪਲ, ਉਹਦੇ ਅੰਦਰ ਆ ਗਏ ਆਪਾਂ।
अच्छा, ओके, ठीक है, thank you. Okay, और बता दो कुछ।
पूरा ऐसा पत्थरों में हिस्ट्री बना हुआ है।
ਅੱਛਾ, ਹਿਸਟਰੀ ਬਣਾ ਹੁਆ, ਠੀਕ ਹੈ। ਸਾਡੇ ਮਾਣਯੋਗ ਸਾਡੇ ਗੁਰਹਰਿੰਦਰ ਜੀ ਪਹੁੰਚ ਚੁੱਕੇ ਆ ਸਭ ਤੋਂ ਪਹਿਲਾਂ। ਇਹ ਹੈ ਮੇਨ ਟੈਂਪਲ ਸ਼ਿਵਾ ਦਾ। ਚੱਲਾਂਗੇ ਅੰਦਰ, ਦਿਖਾਵਾਂਗੇ। ਇਹ ਸਾਰੀਆਂ ਗੁਫਾਵਾਂ ਨੇ, ਅੰਦਰ ਚੱਲਦੇ ਆਪਾਂ। ਆਪਾਂ ਇਸ ਤਰ੍ਹਾਂ ਕਰਦੇ ਹਾਂ, ਇਧਰੋਂ ਲੈਫਟ ਤੋਂ ਸ਼ੁਰੂ ਕਰਦੇ ਹਾਂ, ਚੱਲਦੇ ਹਾਂ ਅੱਗੇ ਹੌਲੀ ਹੌਲੀ। ਉਹ ਯਾਰ, ਉਹ ਦੇਣਾ ਸਟਿੱਕ ਮੈਨੂੰ। ਕੋਈ ਆਰਮੀ ਦੇ ਜਨਰਲ ਸੀਗੇ ਤੇ ਤੁਸੀਂ ਵੇਖ ਹੀ ਰਹੇ ਹੋ। ਇੱਧਰ ਵੀ ਦੇਖੋ ਤੇ ਸਾਹਮਣੇ ਮੈਂ ਜ਼ੂਮ ਕਰਕੇ ਦਿਖਾ ਰਿਹਾ ਸਾਰਾ। ਸਾਰੇ ਜਿਹੜਾ ਫਸਟ ਇਹ ਕੇਵ ਆ ਨਾ, ਜਿਹੜੀ ਗੁਫਾ, ਉਹਦੇ ਆਪਾਂ ਅੰਦਰ ਹੈਗੇ ਆ। ਲਓ ਜੀ, ਬਣੇ ਰਹੋ ਮੇਰੇ ਨਾਲ, ਤੁਸੀਂ ਦੇਖੀ ਚੱਲੋ, ਮੈਂ ਤੁਹਾਡੀ ਸੇਵਾ 'ਚ ਹਾਜ਼ਰ। ਚੱਲਦੇ ਹਾਂ ਅੱਗੇ ਆਪਾਂ। ਲਓ ਜੀ, ਇਹ ਵੀ ਦੇਖੋ ਹਾਥੀ, ਇਹਨਾਂ ਦੇ ਹੁਣ ਮੂੰਹ ਸਿਰ ਕੋਈ ਖੰਡਤ ਜਿਹੜੀ ਆ ਉਹ ਹੋਏ ਪਏ ਆ। ਕਿਸੇ ਦਾ ਮੂੰਹ ਨਹੀਂ, ਕਿਸੇ ਦਾ ਸਿਰ ਨਹੀਂ ਹੈਗਾ। ਇਹ ਦੇਖੋ, ਇਹ ਦੇਖੋ। ਗੁਫਾਵਾਂ ਜਿਹੜੀਆਂ ਆਪਾਂ ਘੁੰਮ ਰਹੇ ਹਾਂ ਤੇ ਅੱਗੇ ਕਾਫੀ ਪਬਲਿਕ ਆਈ ਹੋਈ ਆ, ਜੁੜੀ ਹੋਈ ਆ। ਤੇ ਇੱਧਰ ਵੀ ਤੁਸੀਂ ਉੱਪਰ ਦੇਖ ਸਕਦੇ ਹੋ, ਜਿਹੜੇ ਆਹ ਦੇਖੋ, ਇਹਨਾਂ ਦੇ ਕਿਸੇ ਦਾ ਸਿਰ ਨਹੀਂ, ਕਿਸੇ ਦਾ ਮੂੰਹ ਨਹੀਂ ਹੈਗਾ, ਸਾਰੇ ਇਹ ਖਤਮ ਹੋਏ ਪਏ ਆ। ਤੇ ਜਿਉਂ ਜਿਉਂ ਇਹਨਾਂ ਦਾ ਟਾਈਮ ਲੰਘਦਾ ਜਾ ਰਿਹਾ, ਤਿਉਂ ਤਿਉਂ ਉਹ ਨਾ ਜਿਹੜੇ ਆ ਸਮਾਪਤ ਹੋਈ ਜਾਂਦੇ ਆ। ਇਸ ਵੇਲੇ 43 ਡਿਗਰੀ ਇੱਥੇ ਜਿਹੜਾ ਟੈਂਪਰੇਚਰ ਚੱਲ ਰਿਹਾ। ਇਹ ਦੇਖੋ ਜੀ ਗੁਫਾਵਾਂ, ਦੇਖਦੇ ਰਹੋ। ਇਹ ਇੱਥੇ ਲੋਕਲ ਰੈਜ਼ੀਡੈਂਸ਼ੀਅਲ ਹੈਗੇ ਆ, ਆਹ ਦੇਖ ਸਕਦੇ ਹੋ ਤੁਸੀਂ। हाय छोटू, कैसे हो?
ਆਹ ਦੇਖੋ ਜੀ, ਇੱਧਰ ਸਾਰੇ ਜਿਹੜੀਆਂ Aurangabad ਦੇ ਜਿਹੜੀਆਂ ਜਿੱਥੇ ਤੁਹਾਨੂੰ ਗੁਫਾਵਾਂ ਦਿਖਾ ਰਿਹਾ, ਇੱਥੋਂ ਸਿਰਫ Aurangabad 35 ਕੁ ਕਿਲੋਮੀਟਰ। ਤੇ ਆਹ ਦੇਖੋ ਜਿਹੜੇ ਵੀਲ ਚੇਅਰ ਤੇ ਵਿਚਾਰੇ ਦੇਖਣ ਆ ਰਹੇ ਆ, ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ। ਅੱਗੇ ਚੱਲਦੇ ਹਾਂ, ਅਗਲੇ ਉਹਦੇ ਵਿੱਚ ਆ ਗਏ ਵਿੰਗ ਦੇ ਵਿੱਚ ਆਪਾਂ। ਤੇ ਸਾਰਾ ਜਿਹੜੀਆਂ ਮੂਰਤੀਆਂ ਨੇ ਸਾਰਾ ਇਹ ਪੁਰਾਣੇ ਪੁਰਾਤਨ ਦਰਸਾਉਂਦੀਆਂ ਨੇ ਇਹ, ਕਿਉਂਕਿ ਇਹਦੇ ਅੰਦਰ ਇੱਕ ਸ਼ਿਵ ਜੀ ਦਾ ਮੰਦਿਰ ਹੈਗਾ ਤੇ ਉਹ ਵੀ ਆਪਾਂ ਆਪ ਜੀ ਨਾਲ ਦਿਖਾਵਾਂਗੇ। ਆਹ ਦੇਖੋ ਸ਼ਿਵ ਜੀ ਪਾਰਵਤੀ ਹੈ ਮਹਿਮਾ ਤੇ ਸ਼ਿਵ ਭੋਲੇਨਾਥ। ਆਹ ਦੇਖੋ ਸ਼ਿਵ ਪਾਰਵਤੀ, ਫੇਰ ਇਸ ਤਰ੍ਹਾਂ ਹੀ ਇੱਥੇ ਮੂਰਤੀਆਂ ਜਿਹੜੀਆਂ ਸ਼ਿਵ ਜੀ ਪਾਰਵਤੀ ਜੀ ਨਾਲ ਸੰਬੰਧਿਤ ਹੈਗੀਆਂ ਨੇ। ਤੇ ਆਹ ਦੇਖੋ ਅੱਗੇ ਆਪਾਂ ਤੁਰੇ ਜਾ ਰਹੇ ਹਾਂ ਤੇ ਸਾਹਮਣੇ ਜਿਹੜੀ ਪ੍ਰਤਿਮਾ ਸ਼ਿਵ ਜੀ ਪਾਰਵਤੀ ਜੀ ਦੀ ਬੜੀ ਸੁੰਦਰ। ਤੇ ਆਪਾਂ ਆਹ ਦੇਖੋ ਅੰਦਰ ਤੇ ਬਹੁਤ ਸੋਹਣੀਆਂ ਮੂਰਤੀਆਂ। ਤੇ ਆਪਾਂ ਥੱਲੇੋਂ ਆਏ ਸੀਗੇ, ਉਹ ਉੱਪਰੋਂ ਦੀ ਚੜ੍ਹ ਚੁੜ੍ਹ ਕੇ ਇੱਧਰ ਨੂੰ ਪਹੁੰਚੇ ਹਾਂ। ਤੇ ਚੱਲਦੇ ਹਾਂ ਅੱਗੇ। ਤੇ ਇਹ ਹੈ ਤੁਸੀਂ ਦੇਖ ਰਹੇ ਹੋ ਜੀ ਪੱਥਰਾਂ ਦੇ ਵਿੱਚ ਸ਼ਿਵ ਜੀ ਮਹਾਰਾਜ ਦੀਆਂ ਮੂਰਤੀਆਂ ਨੇ, ਸ਼ਿਵ ਜੀ ਪਾਰਵਤੀ। ਤੇ ਆਪਾਂ ਅੱਗੇ ਤੁਰੇ ਜਾ ਰਹੇ ਹਾਂ, ਬਣੇ ਰਹੋ ਮੇਰੇ ਵੀਰ। ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਆਹ ਦੇਖੋ ਆਪਾਂ ਇੱਧਰ ਉੱਧਰ ਦੀ ਘੁੰਮ ਕੇ ਆਏ ਹਾਂ, ਸਾਹਮਣੇ ਮੰਦਿਰ ਹੈਗਾ ਉੱਪਰ, ਆਪਾਂ ਕੋਸ਼ਿਸ਼ ਕਰਾਂਗੇ ਜਾਣ ਦੀ ਅਗਰ ਖੁੱਲ੍ਹਾ ਹੋਇਆ। ਤੇ ਇਹ ਹੈ ਆਹ ਦੇਖੋ ਇਹਨਾਂ ਬਹੁਤ ਪੁਰਾਣੀਆਂ ਜਿਹੜੀਆਂ ਮਹਿਮਾ ਹੈਗੀਆਂ ਮੂਰਤੀਆਂ। ਇਹ ਕਿਸੇ ਦਾ ਕੋਈ ਨੱਕ ਟੁੱਟਿਆ ਹੋਇਆ, ਕਿਸੇ ਦਾ ਕੋਈ ਹੱਥ ਟੁੱਟਿਆ ਹੋਇਆ, ਕਿਤੇ ਕਿਤੇ ਖਰਾਬ ਹੋਈਆਂ, ਯਾਨੀ ਕਿ ਖਰ ਗਈਆਂ, ਯਾਨੀ ਕਿ ਬਹੁਤ ਪੁਰਾਣੀਆਂ ਹੋ ਗਈਆਂ ਨਾ, ਅੱਜ ਦੀਆਂ ਨਹੀਂ ਹੈ। ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਆਪਾਂ ਅੱਗੇ ਤੁਰੇ ਜਾ ਰਹੇ ਹਾਂ। ਲਓ ਸਾਰੇ ਪਾਸੇ ਤੁਹਾਨੂੰ ਸ਼ਿਵ ਜੀ ਮਹਾਰਾਜ ਦੀਆਂ ਇਹ ਬਜਰੰਗਬਲੀ ਜੀ ਨੇ ਦੇਖੋ। ਤੇ ਆਹ ਦੇਖੋ ਇਹ ਵੀ ਸ਼ਿਵ ਜੀ ਭੋਲੇਨਾਥ, ਆਹ ਵੀ ਦੇਖਦੇ ਰਹੋ, ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਉਹ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ। ਆਹ ਬਾਈ ਪਟਿਆਲੇ ਤੋਂ ਆਏ ਨੇ, ਨਨਿਓਲੇ ਪਿੰਡ ਤੋਂ ਸਾਰੇ। ਤੇ ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਆ? ਲਓ ਆ ਬਾਈ ਮਿਲਿਆ, ਇਹਨਾਂ ਨੂੰ ਆਪਾਂ ਸਬਸਕ੍ਰਾਈਬ ਕਰਾ ਦਈਏ। ਬਾਈ ਬਾਈ ਇਹ ਆਪਣੇ ਸਬਸਕ੍ਰਾਈਬਰ ਹੋ ਗਏ ਆ ਪੱਕੇ, ਆ ਸਿੰਘ ਸਾਹਿਬ ਹੋਣੀ ਵੀ ਠੀਕ ਆ। ਵੀਰਾ ਹੋ ਚਾਹ ਪਾਣੀ ਆ ਜਾਓ। ਚਲੋ ਇਹੀ ਹੁੰਦਾ ਹੋਰ ਕੀ ਪਿੰਡਾਂ ਵਾਲਿਆਂ ਦਾ। ਤੇ ਆਹ ਦੇਖੋ ਅੱਗੇ ਵੀ ਚੱਲਦੇ ਆ ਆਪਾਂ। ਆਹ ਇੱਧਰ ਵੀ ਹੈਗਾ, ਆ ਜਾਓ।
ਆਹ ਵਿੱਚ ਦੀ ਹੈ। ਆ ਲਓ, ਇੱਧਰ ਵੀ ਗੁਫਾ ਹੈਗੀ ਇੱਕ, ਤੇ ਸੈਲਫੀਆਂ ਬੱਚੇ ਬਣਾ ਰਹੇ ਨੇ। ਆਹ ਦੇਖੋ, ਛੱਤਾਂ ਕਾਫੀ ਜਿਹੜੀਆਂ ਪੁਰਾਣੀਆਂ ਹੋ ਚੁੱਕੀਆਂ ਨੇ। ਆਹ ਲਓ, ਦੇਖੋ ਜੀ ਅੰਦਰ ਗੁਫਾ। ਤੇ ਹੁਣ ਇਹ ਨਹੀਂ ਪਤਾ ਵੀ ਕਿੱਥੇ ਕੁ ਬੰਦ ਹੁੰਦੀ ਆ, ਕਿੱਥੇ ਕੁ ਇਹ ਖੁੱਲ੍ਹਦੀ ਆ। ਦਰਸ਼ਨ ਕਰ ਲਓ ਤੁਸੀਂ ਗੁਫਾ ਦੇ ਬਸ। ਤੇ ਇਸ ਤਰ੍ਹਾਂ ਦੀਆਂ ਗੁਫਾਵਾਂ। ਚੱਲਦੇ ਹਾਂ ਆਪਾਂ। ਵੀ ਆਏ ਹੋਏ ਆ। ये मेरे सब्सक्राइबर बन गए आज से। क्या बात है भैया, कहाँ से हो आप लोग?
हम इधर से ही।
अच्छा, महाराष्ट्र औरंगाबाद से ही?
हाँ, इधर से।
Okay, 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 thank you भैया। इसके अंदर ਓਕੇ। ਚੱਲਦੇ ਹਾਂ ਉੱਪਰ, ਤੁਹਾਨੂੰ ਸ਼ਿਵ ਜੀ ਦਾ ਜਿਹੜਾ ਮਹਾਰਾਜ ਦਾ ਮੰਦਿਰ ਆ, ਉਹ ਵੀ ਦਿਖਾਉਂਦੇ ਆ ਗੁਫਾ ਦੇ ਅੰਦਰ। ਇੱਥੇ ਜਿਹੜੇ ਟੂਰਿਸਟ ਕਾਫੀ ਆਉਂਦੇ ਨੇ, ਤੁਸੀਂ ਦੇਖ ਰਹੇ ਹੋ ਕਾਫੀ ਟੂਰਿਸਟ ਇੱਥੇ ਉਹ ਖੜੇ ਆ। ਤੇ ਆ ਬਾਈ ਆਪਣੇ ਨਨਿਓਲੇ ਵਾਲੇ ਬਾਈ ਫੇਰ ਮਿਲ ਗਏ ਆ, ਇਹ ਵੀ ਆਪਣੇ ਮਸਤ ਨੇ। ਤੇ ਇੱਧਰ ਵੀ ਸਾਰੀਆਂ ਗੁਫਾਵਾਂ ਤੁਸੀਂ ਦੇਖ ਹੀ ਰਹੇ ਹੋ, ਤੇ ਉੱਪਰ ਵੀ ਸਾਰੇ ਪਾਸੇ ਨਜ਼ਰ ਮਾਰੋਗੇ ਤੁਸੀਂ। ਤੇ ਆਓ ਆਪਾਂ ਉੱਪਰ ਚੱਲਦੇ ਹਾਂ ਮੰਦਰ। ਆਹ ਮੰਦਰ ਨੂੰ ਰਸਤਾ ਜਾਂਦਾ ਜੀ। ਤੇ ਆਹ ਦੇਖੋ ਇੱਧਰ ਹਾਥੀ, ਇਹਦਾ ਵੀ ਮੂੰਹ ਸਿਰ ਹੈ ਨਹੀਂ, ਕੰਨ ਵੀ ਹੈ ਨਹੀਂ ਕਿ ਸਾਹਮਣੇ ਦੇਖ ਰਹੇ ਹੋ ਤੁਸੀਂ। ਧੁੱਪ ਬਹੁਤ ਤੇਜ਼ ਆ, 44 ਡਿਗਰੀ ਇਸ ਵੇਲੇ ਚੱਲ ਰਿਹਾ ਜੀ ਤਾਪਮਾਨ ਇੱਥੇ ਦਾ, 43, 44 ਦੇ ਵਿੱਚ। ਇਹ ਹੈ ਮੰਦਰ ਵਾਸਤੇ ਜਾਣ ਦਾ ਰਸਤਾ। ਚੱਲਦੇ ਹਾਂ ਅੰਦਰ ਆਪਾਂ। ਅੱਛਾ, ਆ ਗਏ ਬਠਿੰਡੇ ਵਾਲੇ, ਆ ਗਏ, ਇਹ ਆ ਗਏ ਨੇ ਭਾਈ ਸਾਹਿਬ। ਉੱਤਰ ਕੇ ਆਪਾਂ ਅੰਦਰ ਚੱਲਦੇ ਹਾਂ। ਲਓ ਜੀ, ਪੌੜੀਆਂ ਆਪਾਂ ਚੜ੍ਹਦੇ ਜਾ ਰਹੇ ਹਾਂ। ਇਹ ਹੈ ਉੱਪਰ ਮੰਦਰ, ਕਾਫੀ ਪੌੜੀਆਂ ਨੇ। ਇਹ ਹੈ ਮੰਦਰ ਦੇ ਆਪਾਂ ਦਵਾਰ ਤੇ ਆ ਗਏ ਹਾਂ। ये नंदी महाराज का मंदिर, ये है नंदी जी महाराज का मंदिर, प्राचीन, बहुत पुराना, जो कि यहाँ गुफाओं के अंदर है। इसके ਆਪਾਂ ਦਰਸ਼ਨ ਕਰ ਰਹੇ ਹਾਂ। ਚੱਲਦੇ ਹਾਂ ਆਪਾਂ ਅੰਦਰ। ਸ਼ਿਵ ਜੀ ਮਹਾਰਾਜ ਜੀ ਦਾ ਮੰਦਿਰ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਸਾਰੀਆਂ ਗੁਫਾਵਾਂ ਆ, ਐਲੋਰਾ ਦੀਆਂ ਗੁਫਾਵਾਂ ਦੇ ਵਿੱਚ ਆਪਾਂ ਘੁੰਮ ਰਹੇ ਹਾਂ। ਤੇ ਜਿਹੜੇ ਆ ਯਾਤਰੀ ਘੁੰਮਣ ਲਈ ਇੱਥੇ ਆਉਂਦੇ ਨੇ, ਇੱਥੇ ਇਸ ਤਰ੍ਹਾਂ ਸੂਚਨਾ ਨੋਟਿਸ ਬੋਰਡ ਵੀ ਲੱਗਿਆ ਹੋਇਆ, "Please put off your shoes here on own risk." ਤੇ ਚੱਲਦੇ ਹਾਂ ਆਪਾਂ ਅੰਦਰ ਮੰਦਿਰ ਦੇ, ਦਿਖਾਵਾਂਗੇ ਤੁਹਾਨੂੰ। ਹੈ ਗੁਫਾ ਦੇ ਅੰਦਰ ਜਿਹੜਾ ਸ਼ਿਵ ਜੀ ਮਹਾਰਾਜ ਦਾ ਮੰਦਿਰ, ਉਹਦੇ ਆਪਾਂ ਪਹੁੰਚ ਗਏ ਅੰਦਰ।
ਤੇ ਹਨੇਰਾ ਹੈ ਅੰਦਰ ਗੁਫਾ ਦੇ, ਕੋਈ ਬਿਜਲੀ ਦਾ। ਅੱਛਾ, ਸ਼ਿਵ ਜੀ ਮਹਾਰਾਜ, क्या बात है। हाँ जी, शिव पार्वती।
हाँ, डांसिंग पोज शिवा नटराज।
अच्छा, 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 डांसिंग के पोज में है जी। क्या बात है, ਛੱਤ ਦੇ ਉੱਪਰ ਇਹ ਬਣਿਆ ਹੋਇਆ ਡਾਂਸਿੰਗ ਪੋਜ਼। Thank you. ਇਹ ਲਾਈਟ ਨਾਲ ਆਪਾਂ ਨੂੰ ਦਿਖਾ ਰਹੇ ਨੇ, ਕਾਫੀ ਅੰਦਰ ਹਨੇਰਾ ਹੈਗਾ। ਤੇ
इधर में।
ਹਾਂ, ਆ ਗਏ, ਆ ਗਏ ਜੀ।
यहाँ पे देखिए, इधर में ये समुद्र मंथन है।
ਅੱਛਾ, ਸਮੁੰਦਰ ਮੰਥਨ, ਵਾਹ ਜੀ ਵਾਹ। ਇਹ ਸਮੁੰਦਰ ਮੰਥਨ ਆ, ਦਰਸ਼ਕੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨਾ। ਆਹ ਦੇਖੋ ਸਮੁੰਦਰ ਮੰਥਨ। ਇਹ ਸਿਰਫ ਜਿਹੜੀਆਂ ਕੰਧਾਂ ਤੇ ਬਣਾਈਆਂ ਜਿਹੜੀਆਂ ਮੂਰਤੀਆਂ ਨੇ, ਪ੍ਰਤਿਮਾ ਨੇ, ਉਹ ਇਸ ਚੀਜ਼ ਨੂੰ ਦਰਸਾਉਂਦੀਆਂ ਨੇ। ਸ਼ਿਵ ਪਾਰਵਤੀ, हाँ, ऐसे जगह जगह पर काफ़ी बने हुए हैं शिव जी के, हनुमान जी के।
इधर में ऊपर देखो, इधर पेंटिंग है। यहाँ पे देखिए, सीलिंग।
ये वाला, ਆਹ ਦੇਖੋ ਜੀ ਉੱਪਰ ਪੇਂਟਿੰਗ।
1200-1300 साल पुराना पेंटिंग।
1200-1300 ਸਾਲ ਪੁਰਾਣਾ ਇਹ ਜਿਹੜਾ ਪੇਂਟਿੰਗ ਆ। ਵੈਰੀ ਗੁੱਡ। ਬਸ ਕੋਈ ਨਹੀਂ, ਆ ਬੈਠੇ। ਇਹ ਸ਼ਿਵਲਿੰਗ ਹੈ।
यहाँ पे देखो ऊपर में।
ਇਹ ਉੱਪਰ ਛੱਤ ਤੇ ਫੇਰ ਦੇਖੋ ਜੀ ਤੁਸੀਂ, ਅੰਨਾਪੂਰਨਾ। क्या बात।
राइट साइड ब्रह्मा जी है, बीच में अन्नपूर्णा, left Vishnu, four side अप्सरा।
Okay, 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 okay. ਤੇ ਸਾਹਮਣੇ ਸ਼ਿਵਲਿੰਗ ਹੈ।
इधर में देखो, इस साइड में गंगा माता है।
ये गंगा माता।
ये सामने ये गंगा है, गंगा का वाहन मगर है।
अच्छा, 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 अच्छा।
इधर में जमुना, जमुना का वाहन कछुआ।
ਕਛੂਆ, ਹਾਂ।
इधर में शिव पार्वती।
ਜੀ, ਜੀ। ਇਹ ਚੀਜ਼ਾਂ ਨੂੰ ਦਰਸਾਉਂਦਾ ਹੈ।
इधर में शिवलिंग है।
ਇਹ ਸ਼ਿਵਲਿੰਗ, ਹਾਂ, ਠੀਕ ਹੈ।
ओम नमः शिवाय।
ਇਹ ਹੈ ਸ਼ਿਵਲਿੰਗ ਗੁਫਾ ਦੇ ਅੰਦਰ, ਜੋ ਮੇਨ ਗੁਫਾ ਹੈਗੀ ਆ। ਦਰਸ਼ਨ ਕਰੋ ਭੋਲੇਨਾਥ ਦੇ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਸਭ ਕਿਤੇ ਇਹ ਜਿਹੜੀ ਮੀਨਾਕਾਰੀ ਉਹ ਕੀਤੀ ਹੋਈ ਆ। ਇਹ ਹੈ, ਆਪਾਂ ਬਿਲਕੁਲ ਇਸ ਤਰ੍ਹਾਂ ਖੜ੍ਹੇ ਹਾਂ। ਆਹ ਦੇਖੋ, ਇਸ ਤਰ੍ਹਾਂ ਜਿਹੜੇ ਆ ਪਰਯਟਨ ਜਿਹੜੇ ਆਉਂਦੇ ਰਹਿੰਦੇ ਨੇ। Thank you.
देखो, इधर में गणेश, सिद्धिविनायक।
जी, बहुत अच्छा। आप तो इधर से होगे?
हम इधर में काम करते हैं।
अच्छा।
साफ सफाई करते हैं।
ओके।
कोई गाइड नहीं हमारा।
अच्छा, गाइड नहीं, अच्छा, अच्छा, ठीक है।
हाँ, हमारा कोई ऐसा गाइड जैसा फीस
नहीं, हम ਲੋ ਜੀ, ਪੁੱਛਦੇ ਹਾਂ ਆਪਾਂ ਫੇਰ ਵੀ, ਇਹ ਰੋਜ਼ਾਨਾ ਖੁੱਲ੍ਹਦਾ ਹੈ? ਔਰ ਦੇ ਮੰਗਲਵਾਰ ਤੁਹਾਨੂੰ ਇਹਨਾਂ ਨੇ ਇੱਥੇ ਦੇ ਜਿਹੜੇ ਆ ਇੰਪਲਾਈ ਉਹਨਾਂ ਦੱਸਿਆ ਮੰਗਲਵਾਰ ਇੱਥੇ ਜਿਹੜਾ ਬੰਦ ਹੁੰਦਾ, ਹਫਤੇ ਦੇ ਇੱਕ ਦਿਨ ਉਹ ਇਹਦੇ ਵਿੱਚ ਛੁੱਟੀ ਰਹਿੰਦੀ ਆ। ਇਹ ਹੈ ਸਾਡੇ ਹੈਦਰਾਬਾਦ ਤੋਂ ਸਾਡੇ ਨਵੇਂ ਸਬਸਕ੍ਰਾਈਬਰ ਬਣ ਗਏ ਆ ਤੇ ਆ ਭੈਣ ਜੀ ਹੁਣੀ, ਇਹਨਾਂ ਦੇ ਨਾਲ ਸਾਰੇ ਬੱਚੇ ਆਏ ਹੋਏ ਆ। ਤੇ ਆਹ ਲੇਕ ਦਿਖਾ ਰਹੇ ਆਪਾਂ ਤੁਹਾਨੂੰ, ਇਹ ਲੇਕ ਵੀ ਦਿਖਾਵਾਂਗੇ। ਪਤਾ ਲੱਗੇਗਾ वहाँ गए थे आप लोग। <laughs> Thank you ਜੀ ਆਲ। ਆ ਸਾਡੇ ਪਟਿਆਲੇ ਦੇ ਖੜੇ ਆ ਇਹ ਲੜਕੇ, ਨਨਿਓਲਾ से आए हैं, ये भी पटियाला से आए हैं। ਲਓ ਜੀ, ਆਪਾਂ ਵਾਪਸ ਜਾ ਰਹੇ ਹਾਂ ਪੌੜੀਆਂ ਉਤਰ ਕੇ। ਆਹ ਹੈ ਇਸ ਤਰ੍ਹਾਂ ਦੇ ਕਾਫੀ ਵੱਡੀਆਂ ਵੱਡੀਆਂ ਪੌੜੀਆਂ ਨੇ, ਦੇਖੋ। ਆਏ ਹਾਏ, ਘਸੀਆਂ ਪਈਆਂ ਪੌੜੀਆਂ ਵੀ ਆਹ ਵਿੱਚ ਵਿੱਚ ਰੈਨੋਵੇਟ ਕੀਤੀਆਂ ਹੋਈਆਂ ਨੇ। ਤੇ ਇਹ ਹੈ ਅਲੋਰਾ ਦੀਆਂ ਗੁਫਾਵਾਂ ਦੇ ਵਿੱਚੋਂ ਆਪਾਂ ਬਾਹਰ ਜਾ ਰਹੇ ਹਾਂ। ਹਾਂ, ਇਹ ਅਲੋਰਾ ਨਾ, ਇਹ ਅਲੋਰਾ ਦੀਆਂ ਗੁਫਾਵਾਂ ਹੈ। ਆ ਤੁਸੀਂ ਦੇਖ ਸਕਦੇ ਹੋ ਟੂਰਿਸਟਾਂ ਦਾ ਕਿੰਨਾ ਰਸ਼ ਹੋ ਗਿਆ। ਆਹ ਦੇਖੋ, ਕੋਈ ਛਤਰੀਆਂ ਲਈ ਫਿਰਦਾ, ਕੋਈ ਸੈਲਫੀਆਂ ਬਣਾ ਰਿਹਾ, ਪੀਲੀਆਂ ਪੀਲੀਆਂ ਟੋਪੀਆਂ ਬਾਹਰੋਂ ਲੈ ਲਈਆਂ, ਕੋਈ ਕਿਸ ਤਰ੍ਹਾਂ। ਆਹ ਦੇਖੋ, ਸਾਰੇ ਆਪੋ ਆਪਣਾ ਨਵਾਂ ਭੇਸ ਬਦਲ ਰਹੇ ਨੇ। ਇੱਧਰ ਸਾਡਾ ਵੀਰ ਗੁਰੀ ਬਣਾ ਰਿਹਾ ਵੀਡੀਓ। ਤੇ ਆਹ ਦੇਖੋ ਸ਼ਿਵ ਜੀ ਮਹਾਰਾਜ ਦੀ ਇੱਧਰ ਸਭ ਤੋਂ ਪਹਿਲਾਂ ਮਹਿਮਾ ਇੱਧਰ ਦਿਖਾਈ ਜਾਂਦੀ ਹੈ। ਇਹਦੇ ਅੰਦਰ ਮੰਦਿਰ ਆ ਤੇ ਆਪਾਂ ਇਹ ਅੰਦਰ ਸਾਰਾ ਜਾ ਆਏ ਆ। ਲਓ, ਆਪਾਂ ਬਾਹਰ ਜਾ ਰਹੇ ਹਾਂ ਇਸ ਮੇਨ ਗੁਫਾ ਤੋਂ ਤੇ ਜਿਹੜੇ ਟੂਰਿਸਟ ਨੇ ਉਹ ਅੰਦਰ ਨੂੰ ਜਾ ਰਹੇ ਆ। ਕਾਫੀ ਰਸ਼ ਹੋ ਗਿਆ ਇੱਥੇ। ਤੇ ਆਹ ਤੁਸੀਂ ਦੇਖੀ ਗਈਆਂ ਸਾਰੀਆਂ ਜਿਹੜੀਆਂ ਮਹਿਮਾਵਾਂ ਆ, ਕੋਈ ਹਨੂਮਾਨ ਜੀ ਦੀ ਆ, ਕੋਈ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਬਣੀਆਂ ਹੋਈਆਂ। ਆਪਾਂ ਬਾਹਰ ਆ ਗਏ ਆ ਬਿਲਕੁਲ। ਤੇ ਆ ਦੇਖ ਸਕਦੇ ਹੋ ਸਾਹਮਣੇ ਬਹੁਤ ਸੋਹਣੇ ਵਿਊਜ਼ ਜਿਹੜੇ ਆ ਤੁਸੀਂ ਦੇਖ ਸਕਦੇ ਹੋ। ਬੜੇ ਪਰੇਸ਼ਾਨ ਕਰਦੇ ਆ, ਆਹ ਲੈ ਲਓ, ਆਹ ਲੈ ਲਓ, ਦੇਖੋ ਹੈਂ। ਇਹ ਦੇਖ ਸਕਦੇ ਹੋ ਤੁਸੀਂ, ਇਹਦੇ ਕੋਲੇ ਮੈਗਨੈਟਿਕ ਜਿਹੜਾ ਹੈਗਾ ਨਾ, अच्छा, चिपक जाता होगा ऐसे।
हाँ, चिपक जाता है, चुंबक है।
Thank you. ਇਹ ਰਿਗਾਰਡਿੰਗ ਜਿਹੜਾ 16 ਨੰਬਰ ਬਾਰੇ ਲਿਖਿਆ ਹੋਇਆ ਸਾਰਾ ਕੁਝ, कैलाश लेन है एक मोठे अखंड, ऐसे ऐसे।
हिंदी।
ਇਹ ਹਿੰਦੀ ਹੈ, ਮਰਾਠੀ ਚ ਲਿਖਿਆ ਹੋਇਆ।
इंग्लिश है।
ਇਹ ਹਿੰਦੀ ਚ ਲਿਖਿਆ ਹੋਇਆ है, थोड़ा साइड में होना बेटा, ये है हिंदी में लिखा हुआ। और ਇੱਧਰ ਹੋਣਾ ਗੁਰਿੰਦਰ, ਇੱਧਰ, ਇੱਧਰ। ਤੇ ਆਹ ਹੈ ਇੰਗਲਿਸ਼ ਦੇ ਵਿੱਚ ਲਿਖਿਆ ਕੇਵ ਨੰਬਰ 16, ਜਿਹੜਾ ਤੁਹਾਨੂੰ ਅਸੀਂ ਅੰਦਰੋਂ ਦਿਖਾ ਕੇ ਬਾਹਰ ਆਏ ਆ। ਤੇ ਤੁਸੀਂ ਇਹਨੂੰ ਧਿਆਨ ਨਾਲ ਪੜ੍ਹਨਾ, ਠੀਕ ਆ ਜੀ। ਅਸੀਂ ਹੋ ਸਕਦਾ ਇੰਨਾ ਕੁਝ ਤੁਹਾਨੂੰ ਨਾ ਦਿਖਾ ਸਕੀਏ ਜਿਹੜਾ ਇਹਦੇ ਵਿੱਚ ਲਿਖਿਆ ਹੋਇਆ ਹੋਵੇ। ਜਿੰਨਾ ਸਾਡੀ ਪਹੁੰਚ ਦੇ ਵਿੱਚ ਸੀ, ਅਸੀਂ ਉਹ ਤੁਹਾਨੂੰ ਦਿਖਾ ਦਿੱਤਾ ਹੈਗਾ। ਕੇਵ ਨੰਬਰ 1 ਤੋਂ 15 ਇੱਧਰ ਹੈਗੇ ਆ। ਦੇਖਦੇ ਹਾਂ ਆਪਾਂ ਕਿੱਥੇ ਤੱਕ ਜਾ ਹੋਏਗਾ।
ਚਲੋ, ਇਸ ਵੀਡੀਓ ਨੂੰ ਆਪਾਂ ਇਹ ਜਿਹੜੀ ਗੁਫਾ, ਇਹ ਕੈਵ ਨੰਬਰ 16, ਇੱਥੇ ਸਮਾਪਤ ਕਰਦੇ ਹਾਂ। ਅਗਲੀ ਗੁਫਾ ਦਾ ਆਪਾਂ ਅਲੱਗ ਤੋਂ ਦਾ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਪਾਵਾਂਗੇ, ਕਿਉਂਕਿ ਵੀਡੀਓ ਲੰਬੀ ਹੋ ਗਈ ਤਾਂ ਤੁਹਾਨੂੰ ਦਰਸ਼ਕੋ ਮਜ਼ਾ ਨਹੀਂ ਆਉਣਾ। ਜਿਹੜਾ ਇਹਦੇ ਅੰਦਰ ਸ਼ਿਵਜੀ ਮੰਦਿਰ ਸੀ, ਕੈਵ ਨੰਬਰ 16 ਦੇ ਅੰਦਰ ਸਾਹਮਣੇ ਆਪਾਂ ਜਾ ਕੇ ਆਏ ਆ, ਇਹ ਤੁਹਾਨੂੰ ਮੈਂ ਦਿਖਾ ਦਿੱਤਾ ਹੈਗਾ। ਕੈਵ ਨੰਬਰ 16, ਇਹਦਾ ਜਿਹੜਾ ਲਿਖਿਆ ਹੋਇਆ ਸਾਰਾ ਇਹ ਤੁਹਾਨੂੰ ਮੈਂ ਪੜ੍ਹਾ ਦਿੱਤਾ ਹੈਗਾ। ਇਸ ਦੇ ਨਾਲ ਆਪਾਂ ਜਿਹੜੀ ਆਹ ਗੁਰਵਿੰਦਰ ਜੀ ਮੇਰੇ ਨਾਲ ਨੇ। ਬਾਈ ਜੀ, ਕਿਵੇਂ ਲੱਗੀ ਅੰਦਰ ਗੁਫਾ?
ਬਹੁਤ ਵਧੀਆ ਜੀ।
ਬਹੁਤ ਵਧੀਆ, ਬਹੁਤ ਵਧੀਆ। ਅੰਦਰ ਜਿਹੜਾ ਮੂਰਤੀਆਂ ਦੇ ਵਿੱਚ ਜਿਹੜੀ ਪ੍ਰਤਿਮਾ ਸ਼ਿਵ ਜੀ ਦੀ, ਉਹਦੇ ਵਿੱਚ ਸਾਰਾ ਕੁਝ ਦਰਸਾਇਆ ਹੋਇਆ ਤੁਹਾਨੂੰ ਨਜ਼ਰ ਆਏਗਾ। ਬਾਕੀ ਤੁਹਾਨੂੰ ਲਿਟਰੇਚਰ ਬਾਹਰ ਮੈਂ ਪੜ੍ਹਾ ਦਿੱਤਾ ਹੈਗਾ। ਤੇ ਇਸ ਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਆਗਿਆ, ਵਾਲ ਵੀ ਉੱਡਣ ਲੱਗੇ, ਬਾਹਰ ਹਵਾ ਤੇਜ਼ ਹੋਣ ਲੱਗ ਗਈ ਆ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। Please like, share and subscribe ਔਰ ਕਮੈਂਟਸ ਵੀ ਕਰ ਦਿਆ ਕਰੋ। ਤੇ ਇਹਦੇ ਨਾਲ ਰੱਬ ਰਾਖਾ, ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗੁਰਵਿੰਦਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।